ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪਿੰਡਾਂ ਦੀ ਸੱਥ ਤੇ ਮੈਂ ਹਾਂ ਅਸ਼ਫਾਕ ਟੁੱਡੀ। ਇਸ ਵੇਲੇ ਪ੍ਰੋਗਰਾਮ ਪਿੰਡਾਂ ਦੀ ਸੱਥ ਹਲਕਾ ਲੰਬੀ ਤੋਂ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਸਿੱਖ ਵਾਲੇ ਪਿੰਡ ਦੇ ਵਿੱਚ ਖੜੇ ਹਾਂ। ਪਿਛਲੇ ਸਮੇਂ ਦੌਰਾਨ ਕਿਹੜੇ ਵਿਕਾਸ ਕਾਰਜ ਆ ਜੋ ਪਿਛਲੀਆਂ ਸਰਕਾਰਾਂ ਦੌਰਾਨ ਜਾਂ ਸਰਪੰਚਾਂ ਤੋਂ ਰਹਿ ਗਏ ਸਨ, ਔਰ ਇੱਕ ਵਾਰੀ ਮੈਂ ਖੇਤ ਦੀਆਂ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਸਾਥੀ ਨੂੰ ਕਹੂੰਗਾ ਤਸਵੀਰਾਂ ਵਿਖਾਏ ਕਿ ਪਰਾਲੀ ਦਾ ਸੀਜ਼ਨ ਹੈ। ਪਰਾਲੀ ਦੀਆਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਝੋਨਾ ਵੱਢਿਆ ਗਿਆ, ਪਰਾਲੀ ਪਈ ਹੈ ਖੇਤ ਦੇ ਵਿੱਚੋਂ। ਪਰਾਲੀ ਪ੍ਰਬੰਧਨ ਨੂੰ ਲੈ ਕੇ ਬੇਸ਼ੱਕ ਸਰਕਾਰਾਂ ਦੇ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਆ, ਪਰਾਲੀ ਨਾ ਸਾੜਨ ਨੂੰ ਲੈ ਕੇ ਕਿਸਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਉੱਥੇ ਹੀ ਕਿਸਾਨ ਸਾਡੇ ਨਾਲ ਨੇ, ਪਿੰਡ ਦੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਸਰਪੰਚ ਸਾਹਿਬ ਇੱਥੇ ਮੌਜੂਦ ਨੇ ਸਿੱਖ ਵਾਲੇ ਦੇ। ਸਰਪੰਚ ਸਾਹਿਬ, ਮੌਜੂਦਾ ਸਰਪੰਚ ਹੋ, ਚੁਣੇ ਗਏ ਹੋ, ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਕਿਹੜੇ-ਕਿਹੜੇ ਕੰਮ ਨੇ ਜਿਹੜੇ ਤੁਸੀਂ ਪਹਿਲ ਦੇ ਆਧਾਰ 'ਤੇ ਕਰੋਗੇ ਜੋ ਪਿੰਡ ਦੇ ਲੋਕਾਂ ਨੂੰ ਜ਼ਰੂਰੀ ਨੇ?
ਪਿੰਡ ਦੇ ਲੋਕਾਂ ਦਾ ਜੀ ਜੋ ਕਿ ਨਾਲੀਆਂ ਨੂਲੀਆਂ ਦੀ ਪ੍ਰੋਬਲਮ ਰਹਿੰਦੀ ਹੈ ਜੀ, ਉਹ ਅਸੀਂ ਕਰ ਰਹੇ ਹਾਂ ਮੌਕੇ 'ਤੇ। ਜੋ ਵੀ ਸਾਨੂੰ ਜਿੱਥੇ ਵੀ ਕੋਈ ਕੋਈ ਪਾਣੀ ਘਰ 'ਚ ਵੜਦਾ ਜਾਂ ਕੋਈ ਸੜਕ 'ਤੇ ਬੇਲੋੜੀ ਦਾ ਪਾਣੀ ਆ ਰਿਹਾ, ਉਹਦੇ ਲਈ ਅਸੀਂ ਸਾਡਾ ਪ੍ਰੋਪਰ ਧਿਆਨ ਆ। ਅਸੀਂ ਜਿੱਥੇ ਵੀ ਕੋਈ ਰਿਪੇਅਰ ਦਾ ਕੰਮ ਆ, ਉਹ ਵੀ ਕਰਵਾਈ ਜਾ ਰਹੇ ਹਾਂ। ਬਾਕੀ ਜੋ ਧਰਮਸ਼ਾਲਾ ਦੀ ਪ੍ਰੋਬਲਮ ਹੁੰਦੀ ਹੈ ਜੀ, ਵੀ ਉੱਥੇ ਬੈਂਚ ਨਹੀਂ ਜਾਂ ਉਹਦੀ ਬਿਲਡਿੰਗ ਖਰਾਬ ਹੋਈ ਪਈ ਆ, ਉਹਦੇ 'ਤੇ ਸਾਡਾ ਪੂਰਾ ਧਿਆਨ ਆ ਜੀ, ਉਹ ਵੀ ਹੋ ਰਿਹਾ ਜੀ। ਬਾਕੀ ਸਾਡੇ ਪਿੰਡ ਦੇ ਵਿੱਚ ਇੱਕ ਲਾਇਬ੍ਰੇਰੀ ਹੈ ਜੀ, ਉਹ ਇਸੇ ਸਰਕਾਰ ਦੇ ਮਤਲਬ ਸਹਿਮਤੀ ਨਾਲ ਜੀ, ਇਹਨਾਂ ਦੇ ਫੰਡਸ ਨਾਲ ਉਹ ਤਿਆਰ ਹੋਈ ਆ। ਬਾਕੀ ਅਸੀਂ ਉਹਨੂੰ ਪੂਰਾ ਸਿਟਿੰਗ ਨਾਲ ਅਤੇ ਪੂਰਾ ਪ੍ਰੋਪਰ ਜੋ ਵੀ ਅਧੂਰੀ ਸੀ, ਉਹਨੂੰ ਅਸੀਂ ਪੂਰਾ ਪ੍ਰੋਪਰ ਤਿਆਰ ਕਰ ਰਹੇ ਹਾਂ ਜੀ।
ਸਰਪੰਚ ਸਾਹਿਬ, ਪਿਛਲੀਆਂ ਸਰਕਾਰਾਂ ਦੀ ਗੱਲ ਕਰੀਏ, ਕਿਹੜੇ ਵਿਕਾਸ ਕਾਰਜ ਅਧੂਰੇ ਸਨ ਜਿਹੜੇ ਦੋ ਤਿੰਨ ਤਾਂ ਤੁਸੀਂ ਗਿਣਾ ਦਿੱਤੇ ਆ, ਲੈ ਵੀ ਸਾਡੇ ਪਿੰਡ ਦੇ ਵਿੱਚ ਵਿਕਾਸ ਕਾਰਜ ਨਹੀਂ ਹੋਏ ਸੀ, ਜਿਸ ਨੂੰ ਲੈ ਕੇ ਤੁਸੀਂ ਪਹਿਲ ਦੇ ਆਧਾਰ 'ਤੇ ਉਹ ਮੁੱਦੇ ਲੋਕਾਂ ਦੇ ਮੁੱਦੇ ਹੁੰਦੇ ਨੇ, ਉਹਨਾਂ ਨੂੰ ਤੁਸੀਂ ਹੱਲ ਕਰੋ?
ਸਾਡੇ ਪਿੰਡ ਦਾ ਜੀ ਪੰਚਾਇਤ ਘਰ ਸੀਗਾ, ਲਗਭਗ ਸੱਤਰ ਸਾਲ ਪਹਿਲਾਂ ਦਾ ਬਣਿਆ ਹੋਇਆ ਸੀਗਾ, ਜਿਹਦੀ ਕੋਈ ਵੀ ਸੁਣਵਾਈ ਨਹੀਂ ਹੋਈ ਸੀ, ਬਿਲਡਿੰਗ ਬਿਲਕੁਲ ਖਸਤਾ ਹੋਈ ਸੀ ਜੀ। ਉਹ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਂਦਾ ਗਿਆ ਜੀ। ਸਾਨੂੰ ਮੰਤਰੀ ਸਾਹਿਬ ਨੇ ਉਹ ਪੰਚਾਇਤ ਘਰ ਦੀ ਨਵੀਂ ਬਿਲਡਿੰਗ ਦੇ ਦਿੱਤੀ ਆ। ਉਹ ਅਸੀਂ ਪੁਰਾਣੀ ਬਿਲਡਿੰਗ ਅਨਸੇਫ ਕਰਕੇ ਉਹਨੂੰ ਢਵਾ ਤਾ। ਸਾਡਾ ਪੰਚਾਇਤ ਘਰ ਹੁਣ ਨਵਾਂ ਬਣਨ ਜਾ ਰਿਹਾ ਜੀ।
ਨਵਾਂ ਬਣਨ ਜਾ ਰਿਹਾ। ਹੋਰ ਵੀ ਲੋਕ ਨੇ। ਬਾਈ ਜੀ, ਕੀ ਕਹਿਣਾ ਚਾਹੋਗੇ, ਤੁਹਾਡੇ ਪਿੰਡ ਦੇ ਵਿੱਚ ਮੰਤਰੀ ਸਾਹਿਬ ਵੀ ਅੱਜ ਆ ਰਹੇ ਨੇ, ਖੇਤ 'ਚ ਹੀ ਆਪਾਂ ਖੜ੍ਹੇ ਹਾਂ, ਪਾਈਪਲਾਈਨ ਦਾ ਵੀ ਪਾਉਣ ਦਾ ਉਦਘਾਟਨ ਕਰਨਾ, ਅਤੇ ਕੰਮ ਕਿਹੜੇ ਨੇ ਜਿਹੜੇ ਰਹਿੰਦੇ ਨੇ ਪਿੰਡ ਵਾਸਤੇ ਜੋ ਤੁਸੀਂ ਉਮੀਦ ਕਰਦੇ ਹੋ ਵੀ ਸਾਡਾ ਸਰਪੰਚ ਜਿਹੜਾ ਚੁਣਿਆ ਗਿਆ ਉਹ ਸਾਨੂੰ ਉਮੀਦ ਆ ਵੀ ਉਹ ਪਹਿਲ ਦੇ ਆਧਾਰ 'ਤੇ ਹੱਲ ਕਰੂ?
ਹਾਂਜੀ, ਉਹ ਸੜ ਸੜਕਾਂ ਰਹਿੰਦੀਆਂ ਚਾਰ ਪੰਜ ਸਾਡੇ ਬਣਨ ਵਾਲੀਆਂ, ਉਹ ਮਤਾ ਪਾਇਆ, ਹਾਂਜੀ, ਬਣ ਜਾਊਗਾ।
ਹੂੰ ਬਣ ਜਾਣਗੇ?
ਹਾਂਜੀ ਹਾਂਜੀ।
ਲੱਗਦਾ ਵੀ ਪਿਛਲੀਆਂ ਸਰਕਾਰਾਂ 'ਚ ਕੰਮ ਨਹੀਂ ਹੋਏ ਸੀ, ਇਸ ਵਾਰ ਹੋਣਗੇ?
ਹਾਂਜੀ ਹਾਂਜੀ, ਹੋਣਗੇ ਜੀ, ਬਿਲਕੁਲ ਹੋਣਗੇ।
ਹਾਂਜੀ।
ਸੋ ਹੋਰ ਵੀ ਲੋਕ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ?
ਗੁਰਲਾਲ ਸਿੰਘ ਜੀ।
ਗੁਰਲਾਲ ਜੀ, ਕਿਵੇਂ ਦੇਖਦੇ ਹੋ ਪਿਛਲੀਆਂ ਸਰਕਾਰਾਂ ਤੇ ਹੁਣ ਦੀ ਸਰਕਾਰ ਦੇ ਵਿੱਚ, ਕਿਉਂਕਿ ਕੁਝ ਕੰਮ ਸਮੇਂ ਨੇਪਰੇ ਨਹੀਂ ਚੜ੍ਹਦੇ ਜੋ ਨਵੇਂ ਸਰਪੰਚਾਂ ਦੇ ਥਰੂ ਚੜ੍ਹਨੇ ਹੁੰਦੇ ਆ?
ਨਹੀਂ, ਬਹੁਤ ਵਧੀਆ। ਇਹ ਜਿਹੜਾ ਇਹ ਮੁੱਦਾ ਖੇਤੀਬਾੜੀ ਨਾਲ ਜੁੜਿਆ ਜੀ, ਸਾਡੇ ਇਹ ਪੰਦਰਾਂ ਵੀਹ ਸਾਲ ਪਹਿਲਾਂ ਦਾ ਇਹ ਪੁਰਾਣੇ ਖਾਲ ਬਣੇ ਹੈ ਅਤੇ ਮੰਤਰੀ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕਰਿਆ ਪਾਈਪਲਾਈਨ ਦਾ, ਜਿਹੜੀ ਕਿ ਤਕਰੀਬਨ ਦੋ ਪਿੰਡਾਂ ਨੂੰ, ਸਹਿਣਾ ਖੇੜਾ ਅਤੇ ਸਿੱਖ ਵਾਲੇ ਨੂੰ ਪਾਣੀ ਲੱਗਦਾ ਇਹਦਾ, ਅਤੇ ਛੇ ਸੱਤ ਕਿਲੋਮੀਟਰ ਲੈਂਥ ਬਣ ਜੂਗੀ ਇਹਦੀ, ਅਤੇ ਬਹੁਤ ਵਧੀਆ ਹੱਲ ਹੋਇਆ ਇਹ, ਹਰੇਕ ਕਿਸਾਨ ਦੇ ਟੇਲ ਤੱਕ ਪਾਣੀ ਪਹੁੰਚੂਗਾ ਅਤੇ ਬਹੁਤ ਧੰਨਵਾਦੀ ਹਾਂ ਮੰਤਰੀ ਸਾਹਿਬ ਦੇ।
ਸਰਕਾਰ ਨੇ ਤਾਂ ਜਦੋਂ ਬਣੀ ਸੀ ਉਦੋਂ ਹੀ ਮੁੱਖ ਸੀ ਐਮ ਸਾਹਿਬ ਨੇ ਕਿਹਾ ਸੀ ਮੈਂ ਢੇਲਾਂ ਤੱਕ ਪਾਣੀ ਪਹੁੰਚਾਊਂਗਾ। ਪਹਿਲਾਂ ਪਾਣੀ ਨਹੀਂ ਆਉਂਦਾ ਸੀ ਪਿੰਡਾਂ ਦੇ ਵਿੱਚ, ਜੇ ਖੇਤਾਂ ਦੀ ਖੇਤ 'ਚ ਹੀ ਖੜ੍ਹੇ ਹਾਂ ਆਪਾਂ, ਵਾਹਨ 'ਚ ਆਪਾਂ, ਕਿਉਂਕਿ ਝੋਨੇ ਦਾ ਸੀਜ਼ਨ ਹੈ, ਲਗਾਤਾਰ ਅਗਾਂਹ ਕਣਕ ਦਾ ਵੀ ਆਉਣਾ, ਪਾਣੀ ਦੀ ਜ਼ਰੂਰਤ ਹੈ।
ਪਹਿਲਾਂ ਇਹ ਨਾ ਜੀ, ਜਿਹੜੇ ਖਾਲੇ ਆ ਇਹ ਪੰਦਰਾਂ ਵੀਹ ਸਾਲ ਪੁਰਾਣੇ ਬਣੇ ਆ। ਹੁਣ ਤੁਸੀਂ ਵੇਖੋ ਵੀ ਇੱਥੇ ਆਪਾਂ ਮੁੱਢ 'ਚ ਖੜ੍ਹੇ ਹਾਂ, ਜੇ ਇੱਥੋਂ ਤਿੰਨ ਕਿਲੋਮੀਟਰ ਅੱਗੇ ਜਾਣਾ ਅਤੇ ਉਹ ਲੀਕਿੰਗ ਸ਼ੀਕਿੰਗ, ਫਿਰ ਉੱਥੇ ਟੇਲ 'ਤੇ ਪਾਣੀ ਨਹੀਂ ਪਹੁੰਚਦਾ ਸੀਗਾ ਜੀ। ਇਹ ਸਰਕਾਰ ਦਾ ਉਪਰਾਲਾ ਹੈ, ਹੁਣ ਪਾਈਪਲਾਈਨ ਪੈ ਜੂਗੀ, ਫਿਰ ਇੱਥੇ ਵੀ ਉਨਾ ਹੀ ਪਾਣੀ ਮਿਲੂਗਾ, ਟੇਲ ਵਾਲੇ ਨੂੰ ਵੀ ਉਨਾ ਹੀ ਮਿਲੂਗਾ। ਪੂਰਾ ਵਧੀਆ ਤਰੀਕੇ ਨਾਲ ਪਾਣੀ ਲੱਗੂਗਾ ਹਰੇਕ ਦੇ, ਬਹੁਤ ਵਧੀਆ ਕੰਮ ਹੋ ਗਿਆ।
ਪਿੰਡ ਦਾ ਮਾਹੌਲ ਕਿਸ ਤਰ੍ਹਾਂ ਦਾ? ਕਿਉਂਕਿ ਪਿੰਡਾਂ ਦੇ ਵਿੱਚ ਹੁੰਦਾ ਨਾ ਵੀ ਪਾਰਟੀਬਾਜ਼ੀ ਜ਼ਿਆਦਾ ਚੱਲਦੀ ਹੈ, ਸਰਪੰਚ ਉਸ ਪਾਰਟੀ ਦਾ ਅਤੇ ਦੂਜੇ ਲੋਕ ਕਈ ਵਾਰੀ ਐਂ ਸਮਝਦੇ ਯਾਰ ਸਾਡਾ ਕੰਮ ਨਹੀਂ ਕਰਨਾ ਜਾਂ ਸਾਡੇ ਕੰਮ ਸਰਪੰਚ ਨੇ ਹੋਣ ਨਹੀਂ ਦੇਣੇ, ਜਾਂ ਇਸ ਤਰ੍ਹਾਂ ਇਸ ਤਰ੍ਹਾਂ ਪਾਰਟੀਬਾਜ਼ੀ ਜ਼ਿਆਦਾ ਚੱਲਦੀ ਹੈ।
ਨਹੀਂ, ਇਹ ਖੇਤੀਬਾੜੀ ਦੀ ਸਮੱਸਿਆ ਹੈ, ਸਾਰਾ ਪਿੰਡ ਤਕਰੀਬਨ ਇੱਕ ਸਾਈਡ 'ਤੇ ਹੈ ਜੀ, ਕੋਈ ਇਤਰਾਜ਼ ਨਹੀਂ ਕਿਸੇ ਦਾ, ਅਤੇ ਸਾਰੀਆਂ ਪਾਰਟੀਆਂ ਦੇ ਲੋਕ ਹੈ ਜਿਨ੍ਹਾਂ ਦੇ ਪਾਣੀ ਅਕਾਲੀ ਦਲ ਦੇ ਵੀ ਲੱਗਣਾ ਹੈ, ਆਪ ਵਾਲਿਆਂ ਦੇ ਵੀ ਲੱਗਣਾ, ਕਾਂਗਰਸ ਵਾਲਿਆਂ ਦੇ ਵੀ ਲੱਗਣਾ ਹੈ, ਇਹਦੇ 'ਚ ਕੋਈ ਕਿਸੇ ਦਾ ਇਤਰਾਜ਼ ਨਹੀਂ ਅਤੇ ਵਧੀਆ ਤਰੀਕੇ ਨਾਲ ਇਹ ਚੱਲ ਰਿਹਾ ਕੰਮ ਜੀ।
ਹੂੰ ਵਧੀਆ ਤਰੀਕੇ ਨਾਲ। ਹੋਰ ਵੀ ਆ ਬਾਈ ਜੀ ਮਗਰ ਖੜ੍ਹੇ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰੇ, ਕਿਵੇਂ ਦੇਖਦੇ ਹੋ, ਅੱਜ ਤਾਂ ਪਾਈਪਲਾਈਨ ਪੈ ਰਹੀ ਹੈ, ਵੈਸੇ ਪਿੰਡ ਦੀ ਗੱਲ ਕਰਾਂ ਤਾਂ ਪਿੰਡ ਦੇ ਵਿੱਚ ਕਿਹੜੇ ਵਿਕਾਸ ਕਾਰਜ ਆ ਤੁਹਾਨੂੰ ਲੱਗਦੇ ਆ, ਕੋਈ ਪੜ੍ਹਾਈ ਨੂੰ ਲੈ ਕੇ, ਕੋਈ ਡਾਕਟਰੀ ਸਹੂਲਤ ਨੂੰ ਲੈ ਕੇ?
ਨਹੀਂ, ਬਹੁਤ ਵਧੀਆ ਕੰਮ ਹੋ ਰਿਹਾ ਜੀ। ਸਾਡਾ ਸਹਿਣਾ ਖੇੜਾ ਪਿੰਡ ਆ, ਖੁਸ਼ਵੀਰ ਸਿੰਘ ਮਾਨ ਸਾਡੇ ਪਿੰਡ ਦੇ ਸਰਪੰਚ ਸਾਹਿਬ ਆ।
ਹੂੰ ਨਾਲ ਦੇ ਸਰ ਪਿੰਡ ਹੀ ਆ
ਹਾਂ, ਨਾਲ ਨਾਲ ਹੀ ਬਸ ਕਿਲੋਮੀਟਰ 'ਤੇ।
ਜੀ।
ਅਤੇ ਸਾਰੇ ਕੰਮ ਬਹੁਤ ਵਧੀਆ ਹੋ ਰਹੇ ਆ, ਜਿਵੇਂ ਪਿੰਡ 'ਚ ਜਿੰਮ ਲੱਗ ਗਈ ਸਾਡੇ, ਫਿਰ ਗਰਾਊਂਡ ਆ ਸਕੂਲ ਵਾਲਾ ਆ, ਖੇਡਣ ਵਾਲਾ, ਇਹਦਾ ਬਹੁਤ ਵਧੀਆ ਕੰਮ ਸੁਧਾਰ ਹੋ ਗਿਆ ਜੀ ਇਹਦਾ।
ਹੂੰ
ਫਿਰ ਜਿਵੇਂ ਆਹ ਹੁਣ ਪਾਈਪਲਾਈਨ ਪੈ ਰਹੀ ਹੈ, ਅਤੇ ਬਾਕੀ ਟੇਲਾਂ ਨੂੰ ਔਖਾ ਸੀਗਾ ਜੀ, ਟਾਇਲਾਂ ਨੂੰ ਔਖਾ ਸੀਗਾ, ਸਾਡੇ ਇੱਥੇ ਬਹੁਤ ਵਧੀਆ ਕੰਮ ਹੋ ਰਿਹਾ ਜੀ।
ਲੱਗਦਾ ਵੀ ਪਹਿਲਾਂ ਵਾਲੇ ਸਮੇਂ 'ਚ ਸਰਕਾਰਾਂ ਨੇ ਜੋ ਕੰਮ ਕੀਤੇ ਉਹਨਾਂ ਦੇ ਕੁਛ ਅਧੂਰੇ ਰਹਿ ਗਏ ਜਾਂ ਉਹਨਾਂ ਦੇ ਕੰਮ ਨੇਪਰੇ ਨਹੀਂ ਚੜ੍ਹੇ?
ਬਸ ਚ ਹੋ ਹੀ ਜਾਂਦਾ ਜੀ ਕੰਮ ਬਹੁਤ ਵਧੀਆ ਸਾਰੀ, ਕੋਈ ਸਰਕਾਰ ਹੋਵੇ, ਕਾਂਗਰਸ ਦੀ ਹੋਵੇ, ਅਕਾਲੀਆਂ ਦੀ ਹੋਵੇ, ਆਪ ਦੀ ਹੋਵੇ, ਕੰਮ ਸਾਰੇ ਹੋਈ ਜਾਂਦੇ ਆ ਜੀ।
ਹੂੰ ਹੂੰ
ਹੂੰ।
ਨਾਲ ਦੇ ਪਿੰਡ ਦੇ ਸਰਪੰਚ ਵੀ ਇੱਥੇ ਮੌਜੂਦ ਨੇ, ਕਿਉਂਕਿ ਮੰਤਰੀ ਸਾਹਿਬ ਇੱਥੇ ਪਹੁੰਚ ਰਹੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਸਾਂਝੀ ਪਾਈਪਲਾਈਨ ਆ ਕਹਿ ਸਕਦੇ ਹਾਂ ਵੀ ਦੋ ਪਿੰਡਾਂ ਦੀ ਆ, ਕਿਲੋਮੀਟਰ ਦੇ ਨਾਲ ਸਿੱਖ ਵਾਲਾ ਅਤੇ ਨਾਲ ਤੁਹਾਡਾ ਸਹਿਣਾ ਖੇੜਾ ਪਿੰਡ ਆ, ਕਿਵੇਂ ਦੇਖਦੇ ਹੋ? ਕਿਉਂਕਿ ਵਿਕਾਸ ਕਾਰਜ ਰਹਿੰਦੇ ਰਹਿ ਜਾਂਦੇ ਆ ਕਈ ਵਾਰੀ ਅਤੇ ਬਹੁਤ ਮੁਸ਼ਕਲ ਸਮੇਂ ਨਾਲ ਨੇਪਰੇ ਚੜ੍ਹਦੇ ਆ।
ਹਾਂਜੀ ਬਿਲਕੁਲ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਹੈ, ਉਵੇਂ ਸਾਡੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਸਾਡੇ ਐਮ ਐਲ ਏ ਵੀ ਹੈ ਸਾਡੇ ਲੰਬੀ ਤੋਂ, ਉਹਨਾਂ ਦੀ ਸੋਚ ਹੈ ਕਿ ਪਾਣੀ ਨੂੰ ਜਿਹੜਾ ਕਿ ਟੇਲਾਂ ਤੱਕ ਪਹੁੰਚਾਇਆ ਜਾਵੇ। ਜਿਹੜਾ ਲੋੜਵੰਦ ਪਿੱਛੇ ਮੁੱਢ ਵਿੱਚ ਤਾਂ ਸਾਰਿਆਂ ਨੂੰ ਚਲੋ ਪਾਣੀ ਵਧੀਆ ਮਿਲਦਾ ਹੀ ਸੀ ਪਹਿਲਾਂ ਵੀ, ਅਤੇ ਟੇਲਾਂ 'ਤੇ ਬੜੀ ਦਿੱਕਤ ਆਉਂਦੀ ਹੈ ਪਾਣੀ ਦੀ। ਸੋ ਉਸ ਕਰਕੇ ਇਹ ਪਾਈਪਲਾਈਨ ਜਿਹੜੀ ਇੱਕ ਕਰੋੜ ਤੋਂ ਉੱਤੇ ਦੀ ਪ੍ਰੋਜੈਕਟ ਹੈ, ਅੱਜ ਇਹਦਾ ਉਦਘਾਟਨ ਕਰਨ ਲਈ ਮੰਤਰੀ ਸਾਹਿਬ ਪਹੁੰਚ ਰਹੇ ਹੈ। ਸੋ ਇਹ ਸਰਕਾਰ ਦਾ ਜਿਵੇਂ ਸੋਚ ਹੈ, ਉਹ ਪਿੰਡਾਂ ਤੱਕ ਉਸ ਚੀਜ਼ ਨੂੰ ਗਰਾਊਂਡ ਲੈਵਲ 'ਤੇ ਯਕੀਨੀ ਬਣਾਇਆ ਜਾ ਰਿਹਾ ਕਿ ਉਹ ਚੀਜ਼ ਗਰਾਊਂਡ ਲੈਵਲ 'ਤੇ ਵੀ ਲਾਗੂ ਹੋਵੇ। ਬਾਕੀ ਜੇ ਪਿੰਡ ਪੱਧਰ ਦੀ ਗੱਲ ਕਰੀਏ ਤਾਂ ਅਸੀਂ ਵੀ ਲਗਾਤਾਰ ਲੱਗੇ ਹੋਏ ਹਾਂ। ਜੇ ਸਾਡਾ ਸਭ ਤੋਂ ਪਹਿਲਾਂ ਜਿਵੇਂ ਵਾਟਰ ਵਰਕਸ ਦਾ ਗੱਲ ਕਰੀਏ, ਵਾਟਰ ਵਰਕਸ ਸਾਡਾ ਬੜਾ ਪਾਣੀ ਜਿਹੜਾ ਬੜਾ ਪ੍ਰਦੂਸ਼ਿਤ ਹੋਇਆ ਸੀਗਾ, ਤਾਂ ਉਹਦੇ ਲਈ ਅਸੀਂ ਲਗਾਤਾਰ ਤਿੰਨ ਚਾਰ ਮਹੀਨੇ ਸੰਘਰਸ਼ ਕਰਕੇ ਪਿੰਡ ਦੇ ਵਿੱਚ ਜਿਹੜਾ ਵਾਟਰ ਵਰਕਸ ਨੂੰ ਰੈਨੋਵੇਟ ਕੀਤਾ। ਨਾਲ ਹੀ ਜਿਵੇਂ ਅਸੀਂ ਗਰਾਊਂਡ ਦਾ ਜਿਵੇਂ ਸਾਰਾ ਕੀਤਾ, ਜਿਹੜਾ ਮੁੰਡਿਆਂ ਲਈ ਪ੍ਰੈਕਟਿਸ ਪਿੱਚ ਤੋਂ ਲੈ ਕੇ ਗਰਾਊਂਡ ਨੂੰ ਹੋਰ ਵੀ, ਹੁਣ ਸਾਡਾ ਗਰਾਊਂਡ ਵੀ ਨਵੇਂ ਗਰਾਊਂਡਾਂ ਦੇ ਵਿੱਚ ਵੀ ਆਇਆ, ਉਹਦੇ 'ਚ ਵੀ ਕੋਈ ਕੰਮ ਕਈ ਕੰਮ ਹੁਣ ਹੁਣ ਸਟਾਰਟ ਵੀ ਕਰਨ ਲੱਗੇ ਆ। ਅਤੇ ਨਾਲ ਨਾਲ ਜਿਵੇਂ ਇੱਕ ਜਿੰਮ ਦਾ ਕੀਤਾ, ਹੁਣ ਇੱਕ ਛੱਪੜ ਦੀ ਸਾਡੀ ਨਿਕਾਸੀ ਦੀ ਬੜੀ ਦਿੱਕਤ ਸੀਗੀ ਪਾਈਪਲਾਈਨ ਦੀ, ਉਹ ਅਸੀਂ ਪ੍ਰੋਜੈਕਟ ਥੋੜ੍ਹੇ ਦਿਨ ਪਹਿਲਾਂ ਪਾਉਣਾ ਸ਼ੁਰੂ ਕਰ ਦਿੱਤਾ। ਅਤੇ ਉਹਦੇ ਨਾਲ ਨਾਲ ਸਾਡਾ ਜਿਹੜਾ ਧਰਮਸ਼ਾਲਾ ਹੈ ਉਹਨੂੰ ਵੀ ਅਸੀਂ ਰੈਨੋਵੇਟ ਕਰ ਰਹੇ ਹਾਂ ਜੀ, ਅਤੇ ਆਉਣ ਵਾਲੇ ਦਿਨਾਂ 'ਚ ਪੰਚਾਇਤ ਘਰ ਨੂੰ ਵੀ ਰੈਨੋਵੇਟ ਕਰਨ ਜਾ ਰਹੇ ਹਾਂ। ਹੋਰ ਵੀ ਇਸ ਤਰ੍ਹਾਂ ਦੇ ਬੜੇ ਵਿਕਾਸ ਪ੍ਰੋਜੈਕਟ ਹੈ। ਸੋ ਲਗਾਤਾਰ ਜਿਹੜੇ ਆ ਕੋਈ ਨਾ ਕੋਈ ਕੰਮ ਪਿੰਡ ਦੇ ਵਿੱਚ ਅਸੀਂ ਕੰਟੀਨਿਊ ਚਲਾਈ ਰਹੇ ਹਾਂ ਜੀ।
ਬਿਲਕੁਲ, ਯੰਗ ਸਰਪੰਚ ਹੋ, ਛੋਟੀ ਉਮਰ 'ਚ ਕਹਿੰਦੇ ਸਰਪੰਚੀ ਮਿਲਣੀ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਭਾਰ ਵੀ ਸਾਰੇ ਪਿੰਡ ਦਾ ਸਰਪੰਚ ਦੇ ਮੋਢਿਆਂ 'ਤੇ ਹੁੰਦਾ ਵੀ ਸਾਰਿਆਂ ਦਾ ਸਾਂਝਾ ਸਰਪੰਚ।
ਬਿਲਕੁਲ ਜੀ, ਦੇਖੋ ਚਲੋ ਪਰਮਾਤਮਾ ਨੇ ਪਿੰਡ ਨੇ ਇੰਨੀ ਕਿਰਪਾ ਕੀਤੀ ਹੈ ਕਿ ਇੱਕ ਤਰਫਾ ਹੀ ਤਕਰੀਬਨ ਸਾਰਿਆਂ ਨੇ ਵੋਟਾਂ ਪਾ ਕੇ ਜਿਤਾਇਆ ਵੱਡੀ ਬਹੁਤ ਵੱਡੀ ਲੀਡ ਦੇ ਨਾਲ। ਸੋ ਉਨਾ ਹੀ ਜਿੰਨੀ ਵੱਡੀ ਲੀਡ ਆ ਉਨਾ ਜਿਹੜਾ ਕਿ ਤੁਸੀਂ ਜਿਵੇਂ ਕਿਹਾ ਕਿ ਕੰਮਾਂ ਦਾ ਬੋਝ ਵੀ ਦਿਮਾਗ 'ਤੇ ਉਨਾ ਹੀ ਰਹਿੰਦਾ। ਸੋ ਨਾਲ ਨਾਲ ਚਲੋ ਇਹੀ ਕੋਸ਼ਿਸ਼ ਕਰੀਦੀ ਹੈ ਵੀ ਇੱਕ ਇੱਕ ਕਰਕੇ ਇੱਕ ਸਟੈਪ ਵਨ ਬਾਏ ਵਨ ਕਰਕੇ ਆਪਾਂ ਸਾਰੇ ਜਿਹੜੇ ਕੰਮ ਹੈ ਉਹ ਕਰਦੇ ਰਹੀਏ, ਕਿਉਂਕਿ ਚਲੋ ਇਹ ਸਾਰੇ ਕੰਮ ਇੱਕੋ ਟਾਈਮ 'ਤੇ ਨਹੀਂ ਹੋ ਸਕਦੇ ਹੈ ਨਾ, ਪਰ ਜਿਵੇਂ ਜਿਵੇਂ ਪਲਾਨ ਬਣਾਇਆ ਵੀ ਪਹਿਲੇ ਸਾਲ ਆਪਾਂ ਇੰਨੇ ਕੰਮ ਕਰ ਸਕਦੇ ਹਾਂ, ਦੂਸਰੇ ਸਾਲ ਇਹ ਕੰਮ, ਤੀਸਰੇ ਸਾਲ ਇਹ ਕੰਮ, ਉਸ ਤਰ੍ਹਾਂ ਕਰਕੇ ਜਿੰਨੇ ਵੀ ਆਪਾਂ ਇੱਕ ਪ੍ਰੋਮਿਸ ਕੀਤੀ ਸੀ, ਆਪਾਂ ਜਿਹੜਾ ਪਿੰਡ ਦੇ ਵਿੱਚ ਇੱਕ ਜਿਹੜਾ ਕਿ ਆਪਣਾ ਮੈਨੀਫੈਸਟੋ ਬਣਾ ਕੇ ਆਪਾਂ ਇਲੈਕਸ਼ਨ ਲੜੇ ਸੀ, ਤਾਂ ਉਹ ਸਾਰੇ ਜਿਹੜੇ ਕੰਮ ਹੈ ਉਹਨਾਂ ਨੂੰ ਆਪਾਂ ਵਧੀਆ ਤਰੀਕੇ ਨਾਲ ਜਿਹੜਾ ਸਿਰੇ ਚਾੜਾਂਗੇ ਜੀ ਉਵੇਂ ਪੰਜ ਸਾਲਾਂ ਦੇ ਵਿੱਚ, ਅਤੇ ਲਗਾਤਾਰ ਲੱਗੇ ਹੋਏ ਹਾਂ ਜੀ।
ਬਿਲਕੁਲ, ਹੋਰ ਵੀ ਬਾਈ ਜੀ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਹੈ ਜੀ?
ਜਗਵਿੰਦਰ ਸਿੰਘ, ਸਰਪੰਚ ਪੀਟੀ ਵਾਲਾ ਜੀ।
ਕਿਵੇਂ ਦੇਖਦੇ ਹੋ, ਕਿਉਂਕਿ ਇਸ ਪਿੰਡ ਦੇ ਵਿੱਚ ਵਿਕਾਸ ਕਾਰਜ ਹੋਣ ਵਾਲੇ ਸ਼ੁਰੂ ਹੋਏ ਆ, ਪਾਈਪਲਾਈਨ ਪੈ ਰਿਹਾ, ਖੇਤ ਦੇ ਵਿੱਚ ਖੜ੍ਹੇ ਆ, ਮੰਤਰੀ ਸਾਹਿਬ ਉਦਘਾਟਨ ਕਰਨਗੇ, ਕਿਉਂਕਿ ਪਿੰਡਾਂ ਦੇ ਵਿੱਚ ਕਾਫੀ ਕੰਮ ਅਜਿਹੇ ਹੁੰਦੇ ਨਾ ਪਾਰਟੀਬਾਜ਼ੀ ਚੱਕਰ 'ਚ ਰਹਿ ਜਾਂਦੇ ਆ, ਕਿਹੜੇ ਕੰਮ ਲੱਗਦੇ ਆ ਵੀ ਪਿੰਡਾਂ 'ਚ ਹੋਣ ਵਾਲੇ ਆ?
ਕੰਮ ਜਿਹੜੇ ਰਹਿੰਦੇ ਸਾਰੇ ਸ਼ੁਰੂ ਹੋ ਰਹੇ ਹੈ, ਕਰੀ ਜਾਂਦੇ ਆ ਮੰਤਰੀ ਸਾਹਿਬ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਪਹਿਲਾਂ ਵਾਲਾ ਕੰਮ ਨਹੀਂ, ਜਿਵੇਂ ਪਹਿਲਾਂ ਕਿਸੇ ਕਾਂਗਰਸੀ ਆ ਗਿਆ ਤੇ ਇਹਦਾ ਕੰਮ ਬੰਦ ਕਰ ਦਿਓ, ਜੇ ਕੋਈ ਹੋਰ ਪਾਰਟੀ ਦਾ ਆ ਗਿਆ ਤਾਂ ਉਹਦਾ ਕੰਮ ਬੰਦ ਕਰ ਦਿਓ। ਨਿਰਵਿਰੋਧ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਕੰਮ ਹੋ ਰਹੇ ਹੈ। ਪਾਈਪ ਲਾਈਨਾਂ ਦਾ ਕੰਮ ਚੱਲੀ ਜਾਂਦਾ, ਹਸਪਤਾਲਾਂ ਦਾ ਕੰਮ ਚੱਲੀ ਜਾਂਦਾ, ਸਟੇਡੀਅਮ ਦੇ ਕੰਮ ਚੱਲੀ ਜਾਂਦੇ, ਚਾਲੀ ਪੰਤਾਲੀ ਹੁਣ ਸਟੇਡੀਅਮ ਬਣ ਰਹੇ ਆ, ਗਰਾਊਂਡਾਂ ਦਾ ਕੰਮ ਚੱਲ ਰਿਹਾ ਹੈਗਾ, ਡਿਸਪੈਂਸਰੀਆਂ ਦਾ ਚੱਲ ਰਿਹਾ ਹੈਗਾ ਕੰਮ ਸਾਰੇ। ਸਾਡੇ ਮੰਤਰੀ ਸਾਹਿਬ ਬਹੁਤ ਵਧੀਆ ਕੰਮ ਕਰੀ ਜਾਂਦੇ ਆ।
ਬਿਲਕੁਲ, ਸੋ ਅ, ਪਿੰਡਾਂ ਦੇ ਵਿੱਚ ਲੋਕਾਂ ਨੂੰ ਉਮੀਦ ਤਾਂ ਹੈ ਕਿ ਕਿਉਂਕਿ ਇਹ ਲੰਬੀ ਹਲਕਾ ਸਰਦਾਰ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਦਾ, ਕਿਉਂਕਿ ਪਹਿਲਾਂ ਬਾਦਲ ਸਾਹਿਬ ਜੇ ਕਹਿ ਦਈਏ ਅ, ਸਵਰਗੀ ਮੁੱਖ ਮੰਤਰੀ ਰਹੇ ਨੇ ਇੱਥੋਂ ਇੱਥੋਂ ਦੇ, ਉਹਨਾਂ ਦਾ ਹਲਕਾ ਸੀ ਔਰ ਹੁਣ ਖੁੱਡੀਆਂ ਸਾਹਿਬ ਦੇ ਵੱਲੋਂ ਇਸ ਹਲਕੇ ਦੀ ਕਮਾਂਡ ਸੰਭਾਲੀ ਗਈ ਹੈ। ਔਰ ਅ, ਲਗਾਤਾਰ ਹੀ ਪਿੰਡਾਂ ਦੇ ਵਿੱਚ, ਜੇ ਇਸ ਪਿੰਡ ਦੀ ਗੱਲ ਕਰਾਂ, ਸਿੱਖ ਵਾਲਾ ਹੋਵੇ, ਕੱਖਾਂ ਵਾਲੀ ਹੋਵੇ ਜਾਂ ਅ, ਨਾਲ ਦਾ ਸਹਿਣਾ ਖੇੜਾ ਪਿੰਡ ਹੋਵੇ, ਤਾਂ ਲਗਾਤਾਰ ਹੀ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਵੀ ਰੱਖੇ ਜਾਣ, ਛੋਟਾ ਤੋਂ ਛੋਟਾ ਹੋਵੇ, ਵੱਡੇ ਤੋਂ ਵੱਡਾ ਹੋਵੇ। ਔਰ ਅ, ਉਮੀਦ ਲੋਕਾਂ ਨੂੰ ਹੈ ਕਿ ਉਹਨਾਂ ਦੇ ਕੰਮ ਜਲਦ ਤੋਂ ਜਲਦ ਸਿਰੇ ਚੜ੍ਹਨਗੇ। ਸ਼੍ਰੀ ਮੁਕਤਸਰ ਸਾਹਿਬ ਤੋਂ ਅਸ਼ਫਾਕ ਢੁੱਡੀ, News State Punjab, Haryana, Himachal.